ਮਹਿਦੂਦ ਕਰਤੇ, ਬੁੱਧੀ ਦਾ ਨਾਸ ਹੋ ਗਿਆ। ਬੁੱਧੀ ਦਾ ਨਾਸ ਉਦੋਂ ਹੀ ਹੋ ਗਿਆ ਜਦ ਸੱਚਖੰਡ ਦੇ ਨਾਲ ਟਕਰਾ ਗਿਆ, ਸੱਚ ਦੀ ਮੱਤ ਦੇ ਨਾਲੇ ਟਕਰਾ ਗਿਆ ਜਦ, ਜਾਂ ਹੁਕਮ ਨਾਲੇ ਟਕਰਾ ਗਿਆ, ਬੁੱਧੀ ਦਾ ਤਾਂ ਉਦੋਂ ਹੀ ਨਾਸ ਹੋ ਗਿਆ। ਮੈਂ ਮਹਿਦੂਦ ਲਿਖਾਇਆ ਖਸਮੇ ਕੇ ਦਰ, ਉਹ ਕਹਿੰਦਾ ਵੀ ਇਹਨਾਂ ਨੂੰ ਭਾਈ ਅੱਡ ਕਰ ਦੋ, ਏਰੀਆ 'ਚ ਬੰਦ ਕਰ ਦੋ, ਇਹਨੇ 'ਚ ਮਹਿਦੂਦ ਕਰ ਦੋ।
ਜਾਈ
ਫਿਰ ਇਹਨਾਂ ਨੂੰ ਫਿਰ ਕੀ ਹੈ ਵੀ ਤੁਸੀਂ ਭਾਈ ਇਲਾਜ ਹੁਣ ਤੁਹਾਡਾ ਇਹ ਹੈ, ਘਰ ਤੁਸੀਂ ਤਾਂ ਆ ਸਕਦੇ ਹੋ। ਫਿਰ ਉੱਥੇ ਨੇ ਤ੍ਰੇਤੇ ਦੇ ਵਿੱਚ ਆਦਮੀ ਦਾ ਜਨਮ ਫਿਰ ਕਿਵੇਂ ਮਿਲਿਆ, ਸਵਾਲ ਇਹ ਹੈ। ਫਿਰ ਉੱਥੇ ਪਛਤਾਉਂਦਾ ਤ੍ਰੇਤੇ 'ਚ ਵੀ ਇਹ ਤਾਂ ਬਹੁਤ, ਅਸੀਂ ਤਾਂ ਪੈਰ ਕੁਹਾੜਾ ਮਾਰ ਲਿਆ, ਪੈਰ ਕੁਹਾੜਾ ਮਾਰਿਆ ਗਾਫਲ ਆਪਣੇ ਹੱਥ ਤੇ ਪੈਰ ਕੁਹਾੜਾ ਮਾਰ ਲਿਆ, ਗਲਤ ਹੋ ਗਿਆ ਕੰਮ। ਕਿਤੇ ਸਾਰਾ ਕੁਝ ਆਪਣਾ ਸੀ, ਕਿਤੇ ਕੁਝ ਵੀ ਆਪਣਾ ਨਹੀਂ। ਉੱਥੇ ਪਛਤਾਉਂਦਾ, ਫਿਰ ਉੱਥੇ ਪ੍ਰਾਇਸ਼ਚਿਤ ਕਰਦਾ ਤ੍ਰੇਤੇ 'ਚ। ਗੁਰ ਸੇਵਾ ਤੇ ਭਗਤ ਕਮਾਈ ਤਾਵੇ ਮਾਨਸ ਦੇਹੀ ਪਾਈ।
ਦੇਹੀ ਪਾਈ
ਫਿਰ ਆਪਣੀ ਗਲਤੀ ਤੇ ਜਾਂ ਪਛਤਾਉਂਦਾ, ਫਿਰ ਇਹਨੂੰ ਐ ਵੀ ਹੁਣ ਤੂੰ ਐ ਕਰ, ਇਹ ਪ੍ਰੋਸੀਜਰ 'ਚ ਹੀ ਲੰਘ, ਇੰਨੀਆਂ ਜੂਨਾਂ ਭੁਗਤ। ਆਦਮੀ ਦੀ ਜੂਨ ਵਾਸਤੇ ਅਸਲ ਦੂਈਆਂ ਜੂਨਾਂ ਮਿਲੀਆਂ ਨੇ, ਇੱਕੋ ਜੂਨ ਹੈ ਅਸਲ 'ਚ, ਇੱਕੋ ਜੂਨ ਹੈ, ਬਾਕੀ ਜੂਨਾਂ ਐਵੇਂ ਹੀ ਵਿੱਚੇ ਨੇ ਉਹਦੇ। ਅਸਲ ਦੇ ਵਿੱਚ ਉੱਥੋਂ ਇਹਦੀ ਮੱਤ ਮਾਰੀ ਗਈ, ਜਦ ਸੱਚਖੰਡ ਛੱਡਿਆ ਮੱਤ ਤਾਂ ਪਹਿਲਾਂ ਮਾਰੀ ਗਈ, ਤਾਂ ਹੁਣ ਮੱਤ ਜਿਉਂਦੀ ਕਿਵੇਂ ਹੋਵੇ, ਗਊ ਜਿਉਂਦੀ ਕਿਵੇਂ ਹੋਵੇ, ਮਾਰੀ ਤਾਂ ਗਈ, ਮਰੀ ਤਾਂ ਹੋਈ ਹੈ, ਇਹ ਪ੍ਰਗਟ ਕਿਵੇਂ ਹੋਵੇ? ਉਹ ਪ੍ਰਗਟ ਕਰਨ ਦਾ ਇਲਾਜ ਹੈ ਮੱਤ। ਇਹਦਾ ਜਨਮ ਪਦਾਰਥ ਜਿਹੜਾ ਮਿਲਣਾ ਨਾ, ਇਹ ਮਹਿਦੂਦ ਜਗ੍ਹਾ ਦੇ ਵਿੱਚ, ਜਿਵੇਂ ਆਂਡੇ ਦੇ ਵਿੱਚੋਂ ਬਾਹਰ ਨਿਕਲਦਾ ਬੱਚਾ ਖੁੱਲ੍ਹੀ ਹਵਾ ਦੇ ਵਿੱਚ, ਜਿੱਥੇ ਮਰਜ਼ੀ ਜਿੱਥੇ ਤੇ ਜਾਵੇ, ਇਹ ਆ ਆਂਡਾ ਹੀ ਹੈ ਭਰਮ ਕਾ ਜਿਹੜਾ ਸਾਰਾ ਆਕਾਸ਼ ਹੈ। ਇਹ ਭਰਮ ਕੇ ਆਂਡੇ 'ਚ ਬਣਦਾ, ਬਹੁਤ ਬੜਾ ਆਂਡਾ ਹੈ, ਕਿੱਡਾ ਆਂਡਾ ਜਿੱਡਾ ਧਰ ਉੱਪਰ ਆਕਾਸ਼ ਹੈ, ਪਰ ਇਹਦਾ ਵਿੱਚ ਸਾਰੇ ਦਾ ਇਹਨੂੰ ਗਿਆਨ ਨਹੀਂ ਹੈ। ਇਹ ਆਂਡੇ ਚੋਂ ਹੀ ਬਾਹਰ ਨਿਕਲਣੇ ਨੇ। ਫੂਟੋ ਆਂਡਾ ਭਰਮ ਕਾ ਮਨੇ ਪਿਆ ਕਿੱਡਾ ਪ੍ਰਗਾਸਾ, ਬ੍ਰਹਮ ਗਿਆਨੀ ਕੇ ਮਨ ਪ੍ਰਗਾਸ ਜੈਸੇ ਧਰ ਉੱਪਰ ਆਕਾਸ਼।
ਪ੍ਰਗਾਸਾ।
ਇੰਨਾ ਪ੍ਰਗਾਸ ਹੋਣਾ, ਪ੍ਰਗਾਸ ਸਾਰੀਆਂ ਜੂਨਾਂ 'ਚ ਹੋਇਆ। ਉਹ ਜੂਨਾਂ ਦਾ ਕੱਪੜੇ ਹੀ ਬਦਲੇ ਨੇ, ਪ੍ਰਗਾਸ ਤਾਂ ਆਤਮਾ ਨੂੰ ਹੋਣਾ। ਜੂਨਾਂ ਜਾਨਾ ਕੁਝ ਨਹੀਂ ਹੈ ਐਵੇਂ ਹੀ। ਉਹ ਤਾਂ ਜਿਵੇਂ ਇੱਕ ਇੱਕ ਦਿਨ ਐਮਏ ਤੱਕ ਪੜ੍ਹਾਈ ਨੂੰ ਕਿੰਨੇ ਦਿਨ ਲੱਗਦੇ ਨੇ, ਇੱਕ ਜੂਨ ਤਾਂ ਇੱਕ ਦਿਨ ਹੈ ਬਸ, ਇਹਦਾ ਇੱਕ ਦਿਨ ਦੀ ਪੜ੍ਹਾਈ ਹੈ, ਇੱਕ ਦਿਨ ਦੀ ਪੜ੍ਹਾਈ ਇੱਕ ਜੂਨ ਮੰਨ ਲਓ ਤੁਸੀਂ।
ਇੱਕ ਜੂਨ ਦੇ ਵਿੱਚ ਇੱਕ ਦਿਨ ਦੀ ਪੜ੍ਹਾਈ ਹੈ। 84 ਲੱਖ ਉਹ ਕਹਿੰਦੇ ਨੇ ਵੀ ਜੂਨਾਂ, 84 ਲੱਖ ਜੂਨਾਂ ਨੇ, 84 ਲੱਖ ਦਿਨ ਪੜ੍ਹਨੇ ਨੇ। ਇਹਨੂੰ ਤਾਂ ਹੀ ਤਾਂ ਜੰਮਣਾ ਮਰਨਾ ਨਹੀਂ ਮੰਨਿਆ ਹੋਇਆ Gurbani ਨੇ। ਸਰੀਰ ਧਾਰਨ ਨੂੰ ਜੰਮਣਾ ਮਰਨਾ ਤਾਂ ਹੀ ਨਹੀਂ ਮੰਨਿਆ। ਨਾ ਕਿਛ ਜਨਮੈ ਨਾ ਕਿਛ ਮਰੈ, ਆਪਣ ਚਲਤ ਆਪ ਹੀ ਕਰੈ। ਇਹ ਤਾਂ ਕੱਪੜੇ ਬਦਲਦਾ, ਡਰੈਸ ਬਦਲਦਾ ਰੋਜ਼ ਇਹ। ਐਂ ਕਹਿ ਲਓ ਵੀ ਰੋਜ਼ ਇਹ ਬਦਲਦਾ ਡਰੈਸ। ਬਸ ਜਨਮ ਇਹਨੂੰ ਮਿਲਣਾ ਆਤਮਾ ਦੇ ਤਲ ਤੇ। ਜਨਮ ਤਾਂ ਇੱਕੇ ਵਾਰ ਹੋਣਾ ਇਹਦੇ। ਮਰਿਆ ਹੈ ਤਾਂ ਹੈ ਹੀ ਇਹ, ਮਰਿਆ ਹੋਇਆ ਵੀ ਨਹੀਂ ਹੈ, ਮਰਨਾ ਹੈ ਇਹਨੇ ਅਜੋਂ। ਉਹ ਜਿਹੜਾ ਇਹਦੇ ਅੰਦਰ ਖਿਆਲ ਪੈਦਾ ਹੋਇਆ ਨਾ, ਖਿਆਲ ਵਿਰੋਧ ਵਾਲਾ ਸੱਚਖੰਡ, ਉਹ ਖਿਆਲ ਮਰਨਾ ਅਸਲ 'ਚ, ਹੋਰ ਕੁਝ ਨਹੀਂ ਮਰਨਾ। ਮਰਨਾ ਵੀ ਕੁਝ ਨਹੀਂ ਹੈ ਇਹਦਾ। ਇਹਦਾ ਜਿਹੜੀ ਹਉ ਹੈ ਨਾ, ਹਉ ਪੈਦਾ ਹੋ ਗਈ, ਹਉ ਵਿੱਚ ਆਇਆ, ਹਉ ਵਿੱਚ ਗਿਆ, ਉਹ ਹਉ ਹੈ ਮਰਨੀ ਹੈ, ਹੋਰ ਕੀ ਮਰਨਾ ਇਹਦਾ? ਮਰਨਾ ਮਰਨਾ ਵੀ ਕੁਝ ਨਹੀਂ ਹੈ। ਹਉ ਮਰਨੀ ਹੈ, ਹਉ ਛੱਡਣੀ ਹੈ ਇਹਨੇ, ਮਰਨੀ ਵੀ ਕੀ ਛੱਡਣੀ ਹੈ। ਉਹਨਾਂ ਨੂੰ ਕਹੋ ਕਿਹੜੇ ਲਫ਼ਜ਼ਾਂ 'ਚ ਇਹਨੂੰ ਬਿਆਨ ਕੀਤਾ ਜਾਵੇ ਇਹਨਾਂ ਗੱਲਾਂ ਨੂੰ। ਛੱਡਣੀ ਹੈ ਬਸ, ਛੱਡਣੀ ਹੈ, ਮਰਨੀ ਹੈ, ਕੋਈ ਗੱਲ। ਮਰਨੀ ਦਾ ਮਤਲਬ ਹੈ ਛੱਡ ਕੇ ਫੇਰ ਫੜ ਲੈਣੀ, ਉਹ ਮਰਨੀ ਨਹੀਂ ਹੁੰਦੀ। ਇੱਕ ਚੀਜ਼ ਛੱਡ ਦਈਏ ਫੇਰ ਫੜ ਲਈਏ, ਐਦਾਂ ਦਾ ਰੋਜ਼ੇ ਕਰਦਾ ਹੈ। ਗੁਰਦੁਆਰੇ ਜਾਂਦਾ ਹੋਵੇ ਛੱਡ ਦਿੰਦਾ, ਬਾਹਰ ਆਉਂਦਾ ਫਿਰ ਫੜ ਲੈਂਦਾ। ਮਰਨ ਦਾ ਮਤਲਬ ਹੈ ਮੁੜ ਕੇ ਫੜਨੀ ਹੋਈ ਨਹੀਂ। ਹਉਮੈ ਨਾਲ ਐਸਾ ਮੂੰਹ ਮੋੜਨਾ, ਮੁੜ ਕੇ ਉਹਦੇ ਵੱਲ ਉਹ ਝਾਕਣਾ ਹੀ ਨਹੀਂ, ਉਹਨੂੰ ਨਫ਼ਰਤ ਕਰਨੀ ਹੈ, ਅੰਦਰੋਂ ਨਫ਼ਰਤ ਪੈਦਾ ਹੋ ਜਾਏ ਹਉਮੈ ਵਾਸਤੇ। ਆਹ ਹੈ ਗੱਲ। ਫਿਰ ਉਹਦੇ ਖਾਤਰ ਸਾਡੇ ਵਾਸਤੇ ਹਉਮੈ ਮਰ ਗਈ ਬਸ। ਕਹਿੰਦੇ ਨੇ ਐਸ ਤਿਆਗੋ, ਐਸ ਤਰੀਕੇ ਨਾਲ ਤਿਆਗੋ ਕਿ ਉਹਦੇ ਵਾਸਤੇ ਮਰ ਗਏ ਆਪਾਂ, ਆਪਣੇ ਵਾਸਤੇ ਉਹ ਮਰ ਗਿਆ। ਉਹ ਇੱਕ ਸਿੰਬਲ ਹੈ ਮਰਨ ਦਾ, ਤਾਂ ਹੀ ਵਰਤਿਆ ਹੋਇਆ। Gurbani ਮਰਨ ਨੂੰ ਮੰਨਦੀ ਵੀ ਨਹੀਂ, ਮੰਨਦੀ ਵੀ ਹੈ, ਬਸ ਬੋਲੀ ਹੈ ਇਹ ਬੋਲੀ। ਜਿਹੜੇ ਧਰਮ ਹੁੰਦੇ ਨੇ, ਧਰਮ ਦੇ ਸਿੱਧੇ ਅਰਥ ਨਹੀਂ ਹੁੰਦੇ, ਭਾਵ ਅਰਥ ਹੁੰਦੇ ਨੇ ਧਰਮ ਦੇ। ਧਰਮ ਦੀ ਭਾਸ਼ਾ, ਜਿਹੜੀ ਭਾਸ਼ਾ ਸੰਸਾਰੀ 'ਚ ਹੁੰਦਾ ਧਰਮ ਲਿਖਿਆ ਹੋਇਆ, ਉਹਦੇ 'ਚ ਸਿੱਧੇ ਅਰਥ ਨਹੀਂ ਹੁੰਦੇ ਧਰਮ ਦੇ ਕਿਤੇ ਵੀ। ਜਿਹੜਾ ਸਿੱਧੇ ਅਰਥ ਮੰਨਦਾ ਉਹ ਧਰਮ ਨੂੰ ਸਮਝੇ ਨਹੀਂ ਸਕਦਾ। ਵਿਦਵਾਨ ਸਿੱਧੇ ਅਰਥ ਲੈਂਦੇ ਨੇ ਨਾ, ਸਿੱਧੇ ਅਰਥ ਨਹੀਂ ਹੁੰਦੇ ਭਾਸ਼ਾ ਦੇ, ਉੱਥੇ ਭਾਵ ਅਰਥ ਹੁੰਦੇ ਨੇ। ਮਰਨ ਤੋਂ ਭਾਵ ਕੀ ਹੈ? Gurbani ਕਹਿੰਦੀ ਹੈ ਨਾ ਕਿਛ ਜਨਮੈ ਨਾ ਕਿਛ ਮਰੈ, ਆਪਣ ਚਲਤ ਆਪ ਹੀ ਕਰੈ, ਆਵਣ ਜਾਵਣ ਦ੍ਰਿਸ਼ਟ ਅਨਦ੍ਰਿਸ਼ਟ, ਆਗਿਆਕਾਰੀ ਧਾਰੀ ਸਭ ਸ੍ਰਿਸ਼ਟ। ਫਿਰ ਇੱਕ ਵਾਰ ਕਹਿੰਦੀ ਹੈ ਸ਼ਬਦ ਮਰੈ ਮਰੈ ਫੁਨ ਜੀਵੈ, ਤਾਂ ਫਿਰ ਮਰਨਾ ਹੋਈ। ਹੁਣ ਇੱਥੇ ਮਰਨਾ ਮੰਨ ਲਿਆ, ਉੱਥੇ ਕਹਿਤਾ ਹੁੰਦਾ ਹੀ ਨਹੀਂ। ਹੁਣ ਇਹ ਸ਼ਬਦ ਭੇਦ ਹੈ, ਇੱਥੇ ਸ਼ਬਦ ਭੇਦ ਹੈ। ਸ਼ਬਦ ਭੇਦ ਕੀ ਹੈ? ਇੱਥੇ ਸ਼ਬਦ ਭੇਦ ਦੀ ਗੱਲ ਹੈ। ਸ਼ਬਦ ਭੇਦ ਜਾਣੇ ਜਾਣਾਈ, ਜਿੰਨਾ ਚਿਰ ਸ਼ਬਦ ਦਾ ਭੇਦ ਨਹੀਂ ਆਉਂਦਾ ਗੱਲ ਕੀ ਹੈ, ਭਾਵ ਅਰਥ ਦਾ ਨਹੀਂ ਸਮਝ ਆਉਂਦੀ, ਓਨਾ ਚਿਰ ਧਰਮ ਦਾ ਨਹੀਂ ਪਤਾ ਲੱਗਦਾ। ਵਿਦਵਾਨਾਂ 'ਚੋਂ ਬੁੱਧੀ ਹੈ ਹੀ ਨਹੀਂ, ਵਿਦਵਾਨਾਂ ਨੂੰ ਇਹ ਗੱਲ ਪੜ੍ਹਾਈ ਹੋ ਨਹੀਂ ਜਾਂਦੀ। ਇਹ ਗੁਰਮੁਖਾਂ ਦੀ ਪੜ੍ਹਾਈ ਹੈ, ਵਿਦਵਾਨਾਂ ਦੀ ਪੜ੍ਹਾਈ ਨਹੀਂ ਹੈ। ਧਰਮ ਸਕੂਲਾਂ ਕਾਲਜਾਂ 'ਚ ਪੜ੍ਹਾਇਆ ਨਹੀਂ ਜਾਂਦਾ ਸੀ, ਉਹ ਅਲੱਗ ਪੜ੍ਹਾਈ ਹੈ ਧਰਮ ਦੀ। ਧਾਰਮਿਕ ਬੰਦੇ ਹੀ ਧਰਮ ਪੜ੍ਹਾਉਂਦੇ ਨੇ। ਇਹ ਵਿਦਵਾਨਾਂ ਨੂੰ ਕਿਹੜੇ ਧਾਰਮਿਕ ਬੰਦੇ ਨੇ ਪੜ੍ਹਾਇਆ? ਆਪ ਪੁਸਤਕਾਂ ਪੜ੍ਹ ਕੇ ਧਰਮ ਨਹੀਂ ਸਮਝਿਆ ਜਾ ਸਕਦਾ, ਕਿਉਂਕਿ ਉਹਦੇ 'ਚ ਭਾਸ਼ਾ ਇਹੀ ਹੁੰਦੀ ਹੈ, ਅਰਥ ਕੁਝ ਹੋਰ ਹੁੰਦੇ ਨੇ, ਭਾਵ ਅਰਥ ਹੁੰਦੇ ਨੇ ਉਹਦੇ। ਬਸ ਇਹੀ Gurbani ਹੈ। ਭਾਸ਼ਾ ਸੰਸਾਰੀ ਹੈ ਸਾਡੀ, ਉਹ ਹੈ, ਅਰਥ ਕੁਝ ਹੋਰ ਨੇ। ਉਹ ਅਰਥ ਨਹੀਂ ਹਨ ਜਿਵੇਂ ਅਸੀਂ ਪੜ੍ਹਦੇ ਹਾਂ, ਅਸੀਂ ਨਹੀਂ ਸਮਝ ਸਕਦੇ। ਸਾਨੂੰ ਹੋਰ ਤਰੀਕੇ ਨਾਲ ਪੜ੍ਹਾਇਆ ਹੈ ਸਕੂਲਾਂ ਕਾਲਜਾਂ 'ਚ, ਸਿੱਧੀ ਪੜ੍ਹਾਈ ਪੜ੍ਹਨੀ, ਉਹ ਉੱਦਾਂ ਨਹੀਂ ਇਹ ਸਮਝ ਆਉਂਦੀ ਹੁੰਦੀ।